ਦਸਤਾਰ ਸਜਾਉਣ ਲਈ ਜੋ ਹੈ ਕਹਿੰਦੇ ਹੋਏ ਨਜ਼ਰ ਆਏ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਇਹ
ਚੱਲ ਸੁਣਾ ਚੱਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ
ਵੀਡੀਓ ਜੋ ਹੈ fatehgarhsahib ਦੀ ਹੈ, ਉਹਨਾਂ ਦਿਨਾਂ ਦੀ ਹੈ, ਸ਼ਹੀਦੀ ਜੋੜ ਮੇਲ ਪਿਛਲੇ ਦਿਨੀ ਚੱਲ ਰਿਹਾ ਸੀ ਅਤੇ JathedarGargaj ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕੀਤਾ ਹੈ।
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਦੱਸ ਦਈਏ ਕਿ ਸ਼ਹੀਦੀ ਜੋੜ ਮੇਲ ਦੌਰਾਨ ਨਿਹੰਗ ਅਤੇ ਉਸਦੇ ਸਾਥੀਆਂ ਨੇ ਲੋਕਾਂ ਦੀਆਂ ਟੋਪੀਆਂ ਲੁਹਾ ਕੇ ਨੇਜੇ ਤੇ ਟੰਗੀਆਂ ਸਨ, ਜਿਸ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਨੂੰ ਲੈ ਕੇ ਕਾਫੀ ਵਿਵਾਦ ਵੀ ਹੋਇਆ ਸੀ।
ਚੱਲ ਮੈਂ ਤਾਂ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ
ਕੁਝ ਲੋਕਾਂ ਨੇ ਹਾਲਾਂਕਿ ਨਿਹੰਗ
ਫਤਿਹ ਸਿੰਘ ਜੀ,
ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਉਸ ਬੱਚੇ ਦਾ ਵਿਰੋਧ ਵੀ ਕੀਤਾ ਸੀ ਕਿ ਇਸ ਤਰ੍ਹਾਂ ਟੋਪੀਆਂ ਜੋ ਹੈ ਨੇਜੇ ਤੇ ਟੰਗੀਆਂ ਹੋਈਆਂ ਸਨ। ਤਾਂ ਹੁਣ ਇੱਕ
fatehgarhsahib.
ਕਿਵੇਂ ਸ਼ਹੀਦ ਹੋਏ?
ਵੀਡੀਓ ਸਾਹਮਣੇ ਆਈ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਜਿਸ 'ਚੋਂ ਇੱਕ ਛੋਟਾ ਸਿੱਖ ਬੱਚਾ ਉਹਨਾਂ ਦੇ ਸਾਹਮਣੇ
ਆਪਣੇ ਧਰਮ
ਨੀਹਾਂ 'ਚ ਚਿਣ ਕੇ ਧਰਮ ਲਈ, ਸ਼ਾਬਾਸ਼।
ਖੜਾ ਹੈ, ਉਸ ਦੀ ਟੋਪੀ ਲੁਹਾ ਕੇ ਉਸ ਨੂੰ ਕਹਿੰਦੇ ਨੇ ਕਿ ਦਸਤਾਰ ਬੰਨੋ, ਪੱਗ ਬੰਨੋ, ਇਸ ਤਰ੍ਹਾਂ ਉਸ ਨੂੰ ਨਸੀਹਤ ਦਿੰਦੇ ਹੋਏ ਨਜ਼ਰ ਆ ਰਹੇ ਹਨ।
ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ।
ਹਾਲਾਂਕਿ ਆਪਣੇ ਆਪ ਦੇ ਵਿੱਚ ਇੱਕ ਸਿੱਖੀ ਦਾ ਪ੍ਰਚਾਰ ਹੈ, ਪਰ ਕਈ ਤਰ੍ਹਾਂ ਦੇ
ਪਾਉਂਦੇ ਸਿੱਖ
ਪਟਕਾ ਬੰਨਿਆ ਹੋਇਆ ਜੀ।
ਵਿਵਾਦ ਵੀ ਪਿਛਲੇ ਦਿਨਾਂ 'ਚ ਇਸੇ ਟੋਪੀ ਨੂੰ ਲੈ ਕੇ, ਇਸ ਨੂੰ ਲੈ ਕੇ ਜੋ ਹੈ ਛਿੜਦੇ ਹੋਏ ਨਜ਼ਰ ਆਏ ਸਨ ਤੇ ਹੁਣ ਇੱਕ ਨਵੀਂ ਵੀਡੀਓ ਜੋ ਹੈ ਇਹ ਸਾਹਮਣੇ ਆਈ ਹੈ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਨਹੀਂ ਪਾਉਂਦੇ ਸਿੱਖ।
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜੀ ਪੱਗ। ਵਾਹਿ ਖਾਲਸਾ ਵਾਹਿ।
ਬਾਬਾ ਜੀ, ਬਾਬਾ ਜੀ, ਤੁਸੀਂ ਸੁਣਦੇ ਹੋ ਜੀ ਨਾਮ ਬਾਬਾ?
ਹੈ?
ਤੁਸੀਂ ਸੁਣਦੇ ਹੋ ਨਾਮ ਬਾਬਾ ਜੀ ਵਾਲੇ?
ਕਿਹੜਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਜੀ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਹਾਂਜੀ।
ਚੱਲ ਸੁਣਾ ਚੱਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਬਾਬਾ
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਬਾਬਾ ਫਤਿਹ ਸਿੰਘ, ਬਾਬਾ ਜੀ
ਚੱਲ ਮੈਂ ਤੈਨੂੰ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਬਾਬਾ ਫਤਿਹ ਸਿੰਘ ਜੀ, fatehgarhsahib ਜੀ।
ਕਿਵੇਂ ਸ਼ਹੀਦ ਹੋਏ?
ਆਪਣੇ ਆਪਣੇ ਧਰਮ
ਨੀਹਾਂ 'ਚ ਚਿਣ ਕੇ ਧਰਮ ਲਈ, ਸ਼ਾਬਾਸ਼। ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ। ਨਹੀਂ ਪਾਉਂਦੇ ਸਿੱਖ।
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜੀ ਪੱਗ। ਵਾਹਿ ਖਾਲਸਾ ਵਾਹਿ।
ਬਾਬਾ ਜੀ, ਬਾਬਾ ਜੀ, ਤੁਸੀਂ ਸੁਣਦੇ ਹੋ ਜੀ ਨਾਮ ਬਾਬਾ?
ਹੈ?
ਤੁਸੀਂ ਸੁਣਦੇ ਹੋ ਨਾਮ ਬਾਬਾ ਜੀ ਵਾਲੇ?
ਕਿਹੜਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਜੀ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਹਾਂਜੀ।
ਚੱਲ ਸੁਣਾ ਚੱਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਬਾਬਾ
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਬਾਬਾ ਫਤਿਹ ਸਿੰਘ, ਬਾਬਾ ਜੀ
ਚੱਲ ਮੈਂ ਤੈਨੂੰ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਬਾਬਾ ਫਤਿਹ ਸਿੰਘ ਜੀ, fatehgarhsahib ਜੀ।
ਕਿਵੇਂ ਸ਼ਹੀਦ ਹੋਏ?
ਆਪਣੇ ਆਪਣੇ ਧਰਮ
ਨੀਹਾਂ 'ਚ ਚਿਣ ਕੇ ਧਰਮ ਲਈ, ਸ਼ਾਬਾਸ਼। ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ।
ਤਾਂ ਜ਼ਾਹਰ ਤੌਰ ਤੇ ਹਾਲਾਂਕਿ ਜਥੇਦਾਰ ਸਾਹਿਬ ਜੋ ਹੈ ਕਿਤੇ ਨਾ ਕਿਤੇ ਸਿੱਖ ਇਤਿਹਾਸ ਬਾਰੇ ਪ੍ਰੇਰਣਾ ਦਿੰਦੇ ਹੋਏ ਨਜ਼ਰ ਆ ਰਹੇ ਨੇ, ਪੱਗ ਬੰਨ੍ਹਣ ਦਾ ਸੁਨੇਹਾ ਦਿੱਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਜੋ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ, ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਦੂਜੀ ਵਿੰਡੋ 'ਚ, ਕਿ ਜਿਸ ਤੇ ਕਾਫੀ ਵਿਵਾਦ ਹੋਇਆ ਸੀ। ਇੱਕ ਛੋਟਾ ਨਿਹੰਗ ਬੱਚਾ ਜੋ ਹੈ ਉਸ ਵੱਲੋਂ ਨੇਜੇ ਤੇ ਟੋਪੀਆਂ ਟੰਗੀਆਂ ਗਈਆਂ ਸਨ ਕਿ ਜੋ ਵੀ ਟੋਪੀ ਪਾ ਕੇ ਆਇਆ ਹੋਇਆ ਉਸ ਦੀਆਂ ਟੋਪੀਆਂ ਲੁਹਾ ਕੇ ਨੇਜੇ ਤੇ ਟੰਗ ਦਿੱਤੀਆਂ ਗਈਆਂ, ਜੋ ਕਿ ਪਿਛਲੇ ਦਿਨੀ ਕਾਫੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ ਰਿਹਾ ਕਿ ਕਈ ਤਰ੍ਹਾਂ ਦਾ ਇਸ ਤੇ ਵਿਵਾਦ ਵੀ ਛਿੜਿਆ, ਕਈ ਲੋਕਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਤੇ ਹੁਣ ਇੱਕ ਨਵੀਂ ਵੀਡੀਓ ਜਿਸ 'ਚ ਕਿ ਜਥੇਦਾਰ ਜੋ ਖੁਦ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਹਾਲਾਂਕਿ ਬੱਚੇ ਨੂੰ ਸੁਨੇਹਾ ਦਿੱਤਾ ਜਾ ਰਿਹਾ ਕਿ ਸਿੱਖ ਇਤਿਹਾਸ ਨਾਲ ਜੁੜਿਆ ਜਾਵੇ, ਸਿੱਖ ਇਤਿਹਾਸ ਬਾਰੇ ਪ੍ਰੇਰਣਾ ਦਿੱਤੀ ਜਾ ਰਹੀ ਹੈ, ਪੱਗ ਬੰਨ੍ਹਣ ਦਾ ਸੁਨੇਹਾ ਦਿੱਤਾ ਜਾ ਰਿਹਾ, ਪਰ ਕਿਤੇ ਨਾ ਕਿਤੇ ਵਿਵਾਦ ਪਿਛਲੇ ਦਿਨੀ ਕਾਫੀ ਗਰਮਾਇਆ ਹੋਇਆ ਸੀ। ਹਾਲਾਂਕਿ ਸਿੱਖ ਬੱਚੇ ਵੱਲੋਂ ਬਾਅਦ 'ਚ ਇੱਕ ਵੀਡੀਓ ਪਾ ਕੇ ਕਿਹਾ ਗਿਆ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮਾਫੀ ਮੰਗਦਾ ਹੈ, ਪਰ ਕਿਤੇ ਨਾ ਕਿਤੇ ਇਸ ਤੇ ਵਿਵਾਦ ਹੋਇਆ ਕਿ ਜੇ ਲੋਕੀ ਆ ਰਹੇ ਨੇ ਵੱਡੀ ਗਿਣਤੀ 'ਚ ਤਾਂ ਇਸ ਤਰ੍ਹਾਂ ਉਹਨਾਂ ਦੇ ਨਾਲ ਕਿਉਂ ਜੋ ਹੈ ਵਿਹਾਰ ਕੀਤਾ ਜਾ ਰਿਹਾ ਕਿ ਉਹਨਾਂ ਦੀਆਂ ਟੋਪੀਆਂ ਲੁਹਾ ਕੇ ਇਸ ਤਰ੍ਹਾਂ ਨੇਜੇ 'ਚ ਟੰਗੀਆਂ ਗਿਆ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਕਾਫੀ ਇਸ ਦਾ ਵਿਵਾਦ ਹੋਇਆ। ਹਾਲਾਂਕਿ ਉਹ ਜੋ ਨਿਹੰਗ ਸਿੱਖ ਬੱਚਾ ਉਸ ਦਾ ਵੀ ਕਿਤੇ ਨਾ ਕਿਤੇ ਵਿਰੋਧ ਹੋਇਆ, ਕਈ ਸੋਸ਼ਲ ਮੀਡੀਆ ਤੇ ਉਸ ਦੀਆਂ ਵੀਡੀਓ ਜੋ ਹੈ ਸਾਹਮਣੇ ਆਈਆਂ, ਕਈਆਂ ਵੱਲੋਂ ਮੌਕੇ ਤੇ ਉਸ ਦਾ ਵਿਰੋਧ ਹੋਇਆ। ਹਾਲਾਂਕਿ ਉਸ ਤੋਂ ਬਾਅਦ ਵੀਡੀਓ ਪਾ ਕੇ ਉਸ ਵੱਲੋਂ ਮਾਫੀ ਮੰਗੀ ਜਾਂਦੀ ਹੈ ਇਸ ਪੂਰੇ ਮਸਲੇ ਤੇ, ਪਰ ਕਿਤੇ ਨਾ ਕਿਤੇ ਇਹ ਵਿਵਾਦ ਜੋ ਹੈ ਪਿਛਲੇ ਦਿਨੀ ਕਾਫੀ ਚਰਚਾ 'ਚ ਰਿਹਾ, ਕਿਉਂਕਿ ਵੱਡੀ ਗਿਣਤੀ 'ਚ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਲੋਕਾਂ ਵੱਲੋਂ ਜਿੱਦਾਂ ਠੰਡ ਦਾ ਮੌਸਮ ਚੱਲ ਰਿਹਾ ਤੇ ਆਮ ਤੌਰ ਤੇ ਜੋ ਸਿੱਖ ਬੱਚੇ ਹੁੰਦੇ ਨੇ ਜਾਂ ਨਾਰਮਲ ਜੋ ਬੱਚੇ ਹੁੰਦੇ ਨੇ ਜਿਨ੍ਹਾਂ ਦੇ ਕੇਸ ਨਹੀਂ ਹੁੰਦੇ, ਉਹਨਾਂ ਵੱਲੋਂ ਟੋਪੀ ਪਾਈ ਜਾਂਦੀ ਹੈ ਠੰਡ ਤੋਂ ਬਚਾਅ ਲਈ, ਪਰ ਕਿਤੇ ਨਾ ਕਿਤੇ ਟੋਪੀਆਂ ਲੁਹਾ ਕੇ ਜਿਸ ਤਰ੍ਹਾਂ ਦੀ ਵੀਡੀਓ ਸਾਹਮਣੇ ਆਈ ਜਿਸ ਤੇ ਪੂਰਾ ਵਿਵਾਦ ਹੋਇਆ, ਤਾਂ ਇਸ ਨੂੰ ਲੈ ਕੇ ਜੋ ਹੈ ਇਹ ਮਾਮਲਾ ਕਾਫੀ ਜੋ ਹੈ ਪਿਛਲੇ ਦਿਨੀ ਚਰਚਾ 'ਚ ਰਿਹਾ ਸੀ।
ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ?
ਆਹ ਤਾਂ ਛੱਡੋ ਜੀ।
ਯਾਰ ਨਹੀਂ ਟੋਪੀਆਂ ਨਹੀਂ, ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ।
ਨਹੀਂ, ਸ਼ਹੀਦਾਂ ਦੀ ਧਰਤੀ ਤੇ ਕਿਉਂ ਕਰ ਦੂੰ? ਟੋਪੀਆਂ ਲੈ ਕੇ ਕਾਹਤੋਂ ਆ ਰਹੇ ਨੇ?
ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਟੋਪੇ ਲੈ ਕੇ ਰੁਮਾਲ ਲੈ ਕੇ ਆਣਾ ਹੀ, ਰੁਮਾਲ ਲੈ ਕੇ।
ਨਹੀਂ ਨਹੀਂ,
ਬਾਬਾ ਜੀ, ਤੁਸੀਂ ਆਪ ਸਰਦਾਰ ਹੋ, ਤੁਸੀਂ ਆਪ ਸੋਚੋ।
ਤੂੰ ਬੜਾ ਬਦਮਾਸ਼ ਆ ਗਿਆ।
ਤੁਸੀਂ ਆਪ ਹੀ ਉਹ ਕਰ ਰਹੇ ਹੋ ਜੀ, ਤੁਸੀਂ ਆਪ ਸਰਦਾਰ ਹੋ, ਆਪ ਸੋਚੋ ਜੀ ਕੁਛ।
ਉਹ ਜ਼ਬਰਦਸਤੀ ਨਹੀਂ ਕਰਨੀ ਹੁੰਦੀ ਕਿਸੇ ਨਾਲ।
ਤੁਸੀਂ ਆਪ ਦੇਖੋ ਜੀ, ਪਰਨਾ ਬੰਨੋ ਜੀ।
ਨਹੀਂ ਨਹੀਂ, ਜ਼ਬਰਦਸਤੀ ਨਹੀਂ ਕਰੀਦੀ ਹੁੰਦੀ।
ਜ਼ਬਰਦਸਤੀ ਨਹੀਂ ਹੈਗੀ ਇਹੀ।
ਹੋਰ ਕੀ ਹੈ ਇਹ?
ਤੁਸੀਂ ਆਪ ਸਰਦਾਰ ਹੋ, ਦੇਖੋ ਜੀ।
ਨਾ ਨਾ ਯਾਰ, ਸਰਦਾਰ ਆ ਜੋ ਮਰਜ਼ੀ ਆ, ਪਰ ਜ਼ਬਰਦਸਤੀ ਕਿਉਂ ਕਰ ਰਹੇ ਹੋ?
ਚੱਲ ਯਾਰ, ਅੱਗੇ ਚੱਲ। ਵੀਰੇ ਜੇ।
ਮੈਨੂੰ ਉਹ ਕਾਕਾ ਕਿੱਥੋਂ?
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਨਿੱਕੇ ਸਿੱਖ ਬੱਚੇ ਦੀ ਟੋਪੀ ਲੁਹਾਈ, ਜਥੇਦਾਰ ਨੇ ਬੱਚੇ ਨੂੰ ਕਿਹਾ ਕਿ ਟੋਪੀ ਨਹੀਂ ਪਾਉਣੀ, ਪੱਗ ਬੰਨੋ।
ਕਿਹੜਾ ਨਾਮ ਆ?
ਤਾਂ ਨਿੱਕੇ ਬੱਚੇ ਨੂੰ ਟੋਪੀ ਨਾ ਪਹਿਨ ਕੇ ਦਸਤਾਰ ਸਜਾਉਣ ਲਈ ਜੋ ਹੈ ਕਹਿੰਦੇ ਹੋਏ ਨਜ਼ਰ ਆਏ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ।
ਸਾਹਿਬਜ਼ਾਦਿਆਂ ਦਾ ਮੈਂ ਹੀ ਸੁਣਦਾ, ਸੁਣਾਏਗਾ?
ਇਹ
ਚੱਲ ਸੁਣਾ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ
ਵੀਡੀਓ ਜੋ ਹੈ fatehgarhsahib ਦੀ ਹੈ, ਉਹਨਾਂ ਦਿਨਾਂ ਦੀ ਹੈ, ਸ਼ਹੀਦੀ ਜੋੜ ਮੇਲ ਪਿਛਲੇ ਦਿਨੀ ਚੱਲ ਰਿਹਾ ਸੀ ਅਤੇ JathedarGargaj ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕੀਤਾ ਹੈ।
ਬਾਬਾ ਫਤਿਹ ਸਿੰਘ ਜੀ, ਬਾਬਾ ਜਜਾ।
ਦੱਸ ਦਈਏ ਕਿ ਸ਼ਹੀਦੀ ਜੋੜ ਮੇਲ ਦੌਰਾਨ ਨਿਹੰਗ ਅਤੇ ਉਸਦੇ ਸਾਥੀਆਂ ਨੇ ਲੋਕਾਂ ਦੀਆਂ ਟੋਪੀਆਂ ਲੁਹਾ ਕੇ ਨੇਜੇ ਤੇ ਟੰਗੀਆਂ ਸਨ, ਜਿਸ ਦੀ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਨੂੰ ਲੈ ਕੇ ਕਾਫੀ ਵਿਵਾਦ ਵੀ ਹੋਇਆ ਸੀ।
ਚੱਲ ਮੈਂ ਤਾਂ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ
ਕੁਝ ਲੋਕਾਂ ਨੇ ਹਾਲਾਂਕਿ ਨਿਹੰਗ ਉਸ
ਫਤਿਹ ਸਿੰਘ ਜੀ।
ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਬੱਚੇ ਦਾ ਵਿਰੋਧ ਵੀ ਕੀਤਾ ਸੀ ਕਿ ਇਸ ਤਰ੍ਹਾਂ ਟੋਪੀਆਂ ਜੋ ਹੈ ਨੇਜੇ ਤੇ ਟੰਗੀਆਂ ਹੋਈਆਂ ਸਨ। ਤਾਂ ਹੁਣ ਇੱਕ
fatehgarhsahib.
ਕਿਵੇਂ ਸ਼ਹੀਦ ਹੋਏ?
ਵੀਡੀਓ ਸਾਹਮਣੇ ਆਈ ਹੈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ, ਜਿਸ 'ਚੋਂ ਇੱਕ ਛੋਟਾ ਸਿੱਖ ਬੱਚਾ ਉਹਨਾਂ ਦੇ ਸਾਹਮਣੇ
ਧਰਮ।
ਨੀਹਾਂ 'ਚ ਚਿਣ ਕੇ।
ਖੜਾ ਹੈ, ਉਸ ਦੀ ਟੋਪੀ ਲੁਹਾ ਕੇ ਉਸ ਨੂੰ ਕਹਿੰਦੇ ਨੇ ਕਿ ਦਸਤਾਰ ਬੰਨੋ, ਪੱਗ ਬੰਨੋ, ਇਸ ਤਰ੍ਹਾਂ ਉਸ ਨੂੰ ਨਸੀਹਤ ਦਿੰਦੇ ਹੋਏ ਨਜ਼ਰ ਆ ਰਹੇ ਹਨ।
ਧਰਮ ਲਈ, ਸ਼ਾਬਾਸ਼। ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ।
ਹਾਲਾਂਕਿ ਆਪਣੇ ਆਪ ਦੇ ਵਿੱਚ ਇੱਕ ਸਿੱਖੀ ਦਾ ਪ੍ਰਚਾਰ ਹੈ, ਪਰ ਕਈ ਤਰ੍ਹਾਂ ਦੇ ਵਿਵਾਦ ਵੀ ਪਿਛਲੇ ਦਿਨਾਂ 'ਚ ਇਸੇ ਟੋਪੀ ਨੂੰ ਲੈ ਕੇ, ਇਸ ਨੂੰ ਲੈ ਕੇ ਜੋ ਹੈ ਛਿੜਦੇ ਹੋਏ ਨਜ਼ਰ ਆਏ ਸਨ।
ਪਾਉਂਦੇ ਸਿਰ ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ, ਠੀਕ ਆ?
ਤੇ ਹੁਣ ਇੱਕ ਨਵੀਂ ਵੀਡੀਓ ਜੋ ਹੈ ਇਹ ਸਾਹਮਣੇ ਆਈ ਹੈ।
ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਨਹੀਂ ਪਾਉਂਦੇ ਸਿੱਖ।
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ।
ਠੀਕ ਹੈ ਜੀ।
ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜੀ ਪੱਗ। ਵਾਹਿ ਖਾਲਸਾ ਵਾਹਿ।
ਬਾਬਾ ਜੀ, ਤੁਸੀਂ ਉਹ ਸੁਣਦੇ ਹੋ ਜੀ ਨਾਮ ਬਾਬਾ?
ਹੈ?
ਤੁਸੀਂ ਉਹ ਸੁਣਦੇ ਹੋ ਨਾਮ ਬਾਬਾ ਜੀ ਵਾਲੇ?
ਕਿਹੜਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਜੀ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਹਾਂਜੀ।
ਚੱਲ ਸੁਣਾ ਚੱਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਬਾਬਾ
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਬਾਬਾ ਫਤਿਹ ਸਿੰਘ।
ਚੱਲ ਮੈਂ ਤੈਨੂੰ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ।